ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲਓ ਜੀ, ਅੱਜ ਟੇਸਟ ਚੇਂਜ ਕਰਦੇ ਆ ਤੁਹਾਡਾ। ਬਹੁਤ ਦਿਨ ਹੋ ਗਏ ਤੁਹਾਨੂੰ ਕਾਟਨ ਦੇ ਕੱਟ ਪੀਸ, ਕਾਟਨ ਦੇ ਸੂਟ ਦਿਖਾਉਂਦਿਆਂ ਨੂੰ। ਥੋੜਾ ਮੌਸਮ ਵੀ ਚੇਂਜ ਹੋ ਰਿਹਾ ਤੇ ਟੇਸਟ ਵੀ ਚੇਂਜ ਕਰ ਦਿੰਦੇ ਆ ਤੁਹਾਡਾ। ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਲਈ ਪਿਆਰੇ ਪਿਆਰੇ ਜਿਹੇ ਸੂਟ ਆਪਾਂ ਲੈ ਕੇ ਆਏ ਆ ਅੱਜ, ਤੇ ਜੋ ਕਿ ਸਿੰਥੈਟਿਕ ਦੇ ਬੇਸ ਦੇ ਵਿੱਚ ਰਹਿਣਗੇ। ਬਹੁਤ ਹੀ ਜ਼ਿਆਦਾ ਸਿੰਥੈਟਿਕ ਵੀ ਨਹੀਂ ਹੈਗੇ ਇਹ, ਜੇ ਕਹੀਏ ਇਹ ਸਮਰ ਦੇ ਵਿੱਚ ਪੈਣਗੇ। ਪਾਰਟੀ ਵੇਅਰ ਸੂਟ ਨੇਗੇ, ਸੈਮੀ ਫਾਰਮਲ ਸੂਟ ਰਹਿਣਗੇ ਜੀ। ਤੇ ਉਹ ਨਹੀਂ ਹੈਗਾ ਚਮਕ ਧਮਕ ਰੇਸ਼ਮੀ ਸੂਟ, ਉਹ ਵਾਲੀ ਚੀਜ਼ ਨਹੀਂ ਹੋਊਗੀ, ਜਾਂ ਆਪਣੀ ਸਕਿਨ ਨੂੰ ਇਰੀਟੇਟ ਕਰੂਗੀ, ਆਪਣੇ ਪਿੰਡੇ ਨੂੰ ਖਾਣ ਵਾਲੀ ਚੀਜ਼, ਉਹ ਚੀਜ਼ ਨਹੀਂ ਹੈਗੀ। ਬਿਲਕੁਲ ਸੌਫਟ ਐਂਡ ਫਾਈਨ ਵਾਲੀ ਚੀਜ਼ ਰਹੂਗੀ। ਇਹ ਗਰਮੀਆਂ ਦਾ ਹੀ ਸਟੱਫ ਹੈ, ਬਟ ਥੋੜ੍ਹਾ ਜਿਹਾ ਟੇਸਟ ਚੇਂਜ ਕਰ ਦਿੱਤਾ ਤੁਹਾਡਾ ਆਪਾਂ ਨੇ। ਇਹਦੇ ਵਿੱਚ ਤੁਸੀਂ ਪੂਰਾ ਸੂਟ ਲੈ ਸਕਦੇ ਹੋ, ਸ਼ਰਟ ਲੈ ਸਕਦੇ ਹੋਗੇ। ਲਓ ਜੀ, ਸਟਾਰਟਿੰਗ ਕਰਦੇ ਹਾਂ ਦਿਖਾਣ ਤੇ। ਸਭ ਤੋਂ ਪਹਿਲਾਂ ਮੈਂ ਆਪਣਾ ਨੰਬਰ ਬੋਲਦੀ ਹਾਂ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, nine two five three one one five zero three six. ਮੈਂ ਦੁਬਾਰਾ ਰਿਪੀਟ ਕਰਦੀ ਹਾਂ, ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਜਲਦਬਾਜ਼ੀ 'ਚ ਬੋਲ ਦਿੰਦੇ ਹੋ, ਇਹ ਨੰਬਰ ਨਹੀਂ ਯਾਦ ਰਹਿੰਦਾ ਹੈਗਾ। Nine two five three one one five zero three six. ਲਓ ਜੀ, ਬੜੇ ਆਰਾਮ ਜੇ ਨਾਲ ਬੋਲਤਾ ਤੁਹਾਨੂੰ ਨੰਬਰ। ਲਓ ਜੀ, ਸਟੱਫ ਨਾਲ ਦੀ ਨਾਲ ਦੱਸੀ ਜਾਵਾਂਗੇ, ਫਟਾਫਟ ਧਿਆਨ ਨਾਲ ਦੇਖਿਓ ਤੇ ਸਾਰੀ ਡਿਟੇਲਿੰਗ ਆਪਣੀ ਵਿੱਚ ਦਿੱਤੀ ਹੁੰਦੀ ਹੈ, ਕਿਹੜਾ ਸਟੱਫ ਹੈ, ਕੀ ਪ੍ਰਾਈਜ਼ ਹੈਗਾ, ਤੇ ਬਾਕੀ ਤੁਹਾਨੂੰ ਦੱਸੇ ਦਿੰਨੇ ਆ। ਲਓ ਜੀ, ਫਸਟ ਕਲਰ ਆ ਗਿਆ ਜੀ ਬਰਬਰੀ ਦੇ ਵਿੱਚ। ਰਸ਼ੀਆ ਬ੍ਰਾਂਡ ਦੀ ਬਰਬਰੀ ਰਹੂਗੀ, ਹਰ ਇੱਕ ਬ੍ਰਾਂਡ ਦੱਸਾਂਗੇ ਨਾਲ। ਸੌਫਟ ਵਾਲੀ ਬਰਬਰੀ ਹੈ, ਖੜੀ ਖੜੀ ਜੀ ਬਰਬਰੀ ਹੈ ਨਹੀਂ ਜੀ। ਲਓ ਜੀ, ਬਿਲਕੁਲ ਸੌਫਟ ਵਾਲੀ ਬਰਬਰੀ ਰਹੂਗੀ। ਇਹਨੂੰ ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਜੇ ਤੁਸੀਂ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਮੈਚਿੰਗ ਵੀ ਲੈ ਸਕਦੇ ਹੋਗੇ। ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਇਕੱਲੀ ਸ਼ਰਟ ਵੀ ਲੈ ਸਕਦੇ ਹੋਗੇ। ਇਕੱਲੀ ਸ਼ਰਟ ਦਾ, ਵੈਸੇ ਮੈਂ ਅੱਜ ਸ਼ਰਟਾਂ ਦਾ ਹੀ ਸੋਚਿਆ ਸੀਗਾ ਵੀ ਸ਼ਰਟਾਂ ਦੇਵਾਂਗੇ ਅੱਜ ਆਪਾਂ ਭੈਣਾਂ ਨੂੰ। ਅਤੇ ਇਹ ਜਿਹੜਾ ਪੂਰਾ ਸੂਟ ਹੈ ਉਹ ਸੋਲਾਂ ਸੌ ਰੁਪਏ ਦਾ ਰਹੂਗਾ ਅਤੇ ਜਿਹੜੀ ਇਹਦੀ ਸ਼ਰਟ ਰਹੂਗੀ ਉਹ ਅੱਠ ਸੌ ਰੁਪਏ ਦੀ ਰਹੂਗੀ ਜੀ, ਅੱਠ ਸੌ ਦੀ। ਜੇ ਤੁਹਾਡੇ ਕੋਲ ਪਿੰਕ ਬਾਟਮ ਹੈ, ਗ੍ਰੇ ਬਾਟਮ ਹੈ, ਤੁਸੀਂ ਬਣਾ ਸਕਦੇ ਹੋਗੇ, ਉਹਦੇ ਉੱਤੇ ਇੰਬੋਡਰੀ ਵਗੈਰਾ ਕਰਾ ਕੇ ਇੱਕ ਇਹਨੂੰ ਵਧੀਆ ਜਿਹਾ ਸੂਟ ਰੈਡੀ ਕਰਵਾ ਸਕਦੇ ਹੋ। ਫਸਟ ਕਲਰ ਦੇਖੋ ਜੀ, ਗ੍ਰੇ ਐਂਡ ਪਿੰਕ the combination. Next colour, ਮੇਰੀ ਹੈਲਪਰ ਨਹੀਂ ਆਂਦੀ ਜੀ ਹੁਣ, ਉਹ ਬਿਮਾਰ ਹੋ ਚੁੱਕੀ ਹੈਗੀ।
ਇਹ ਔਰਗੰਜਾ ਵਿਸਕੋਸ ਦੇ ਉੱਤੇ, ਬਿਲਕੁਲ ਪਿਓਰ ਵਾਲੀ ਔਰਗੰਜਾ ਵਿਸਕੋਸ ਰਹੂਗੀ। ਤੁਸੀਂ ਇਹ ਕਹੋਗੇ ਵੀ ਦੁਪੱਟਾ ਵੀ ਹੈਵੀ ਹੁੰਦਾ ਹੋਊਗਾ, ਬਟ ਇਹ ਹੈਵੀ ਨਹੀਂ ਹੈਗੀ। ਇੰਨਾ ਕੁ ਵਧੀਆ ਪ੍ਰਾਈਜ਼ ਹੈ। ਇਹ ਆਪਾਂ ਨੇ ਹਜ਼ਾਰ ਦੇ ਵਿੱਚ, ਗਿਆਰਾਂ ਸੌ ਰੁਪਏ ਦੇ ਵਿੱਚ ਇਕੱਲੀ ਸ਼ਰਟ ਦਿੱਤੀ ਹੈ। ਅੱਜ ਤੁਹਾਨੂੰ ਸਿਰਫ ਇਹ ਅੱਠ ਸੌ ਰੁਪਏ ਦੀ ਸ਼ਰਟ ਮਿਲੂਗੀ। ਇਹ ਇਕੱਲੀ ਸ਼ਰਟ ਪੀਸ ਹੈ। ਜੇ ਤੁਸੀਂ ਇਹਦੇ ਨਾਲ ਬਲੈਕ ਕਲਰ ਦੀ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਪ੍ਰਾਈਜ਼ ਉਹਦੇ ਅਕੋਰਡਿੰਗ ਹੋਊਗਾ। ਅਤੇ ਇਹ ਇਕੱਲੀ ਸ਼ਰਟ ਹੈਗੀ ਜਿਹੜੀ ਆਪਣੇ ਕੋਲੇ ਅੱਠ ਸੌ ਰੁਪਏ ਦੀ। ਦੇਖੋ, ਬਹੁਤ ਸੋਹਣੀ ਸ਼ਰਟ ਹੈ ਜੀ, ਅੱਠ ਸੌ ਰੁਪਏ ਦੀ। ਅਤੇ ਨੈਕਸਟ ਆ ਗਿਆ ਜੀ ਆਪਣੇ ਕੋਲੇ ਚਨੂਨ ਸ਼ਫੂਨ ਦੇ ਵਿੱਚ। ਇਹਦੇ ਵਿੱਚ ਬਹੁਤ ਸੋਹਣੀ ਬੂਟੀ ਬਣੀ ਹੋਈ ਹੈ, ਜਰੀ ਦੀ ਬੂਟੀ ਬਣੀ ਹੋਈ ਹੈ। ਇਹ ਧਾਗਾ ਹੈ ਜੀ, ਕੋਈ ਚੁੱਭਣ ਵਾਲੀ ਚੀਜ਼ ਨਹੀਂ ਹੈਗੀ, ਇਹ ਸਿਰਫ ਥ੍ਰੈਡ ਹੈ। ਕਲਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਕੁ ਪਿਆਰਾ ਹੈ। ਇਹ ਵੀ ਅੱਠ ਸੌ ਰੁਪਏ ਦੀ ਸ਼ਰਟ ਪੀਸ ਮਿਲੂਗੀ, ਸੋਲਾਂ ਸੌ ਰੁਪਏ ਦਾ ਤੁਹਾਨੂੰ ਮਿਲੂਗਾ ਜੀ ਇਹ ਸੂਟ। ਇਹੀ ਸੂਟ ਅਠਾਰਾਂ ਸੌ ਦੇ ਵਿੱਚ ਆਪਾਂ ਦੇ ਚੁੱਕੇ ਆਂਗੇ ਅਤੇ ਹੁਣ ਇਹ ਸਿਰਫ ਅੱਠ ਸੌ ਰੁਪਏ ਦੀ ਸ਼ਰਟ, ਸੋਲਾਂ ਸੌ ਰੁਪਏ ਦਾ ਇਹ ਸੂਟ। ਨੈਕਸਟ ਆ ਗਿਆ ਜੀ ਸ਼ਰਟ ਪੀਸ। ਇਹ ਸ਼ਰਟ ਪੀਸ ਰਹਿ ਰਿਹਾ ਜੀ, ਇਹਦੇ ਵਿੱਚੋਂ ਸ਼ਰਟ ਕੋਈ ਭੈਣ ਲੈ ਗਈ ਸੀਗੀ ਅਤੇ ਬਹੁਤ ਸੋਹਣਾ, ਸੱਚ ਸੌਰੀ ਜੀ, ਇਹ ਸੂਟ ਹੈ ਜੀ, ਪੂਰਾ ਸੂਟ ਹੈ, ਸ਼ਰਟ ਪੀਸ ਦੂਜੀ ਸੀਗੀ। ਇਹਨੂੰ ਵੀ ਤੁਸੀਂ ਸੋਲਾਂ ਸੌ ਰੁਪਏ ਦੇ ਵਿੱਚ ਲੈ ਸਕਦੇ ਹੋ। ਚਨੂਨ ਸ਼ਫੂਨ ਦੇ ਵਿੱਚ ਸੂਟ ਰਹੂਗਾ। ਬਹੁਤ ਵਧੀਆ ਸੂਟ ਹੈ, ਬਹੁਤ ਪਿਆਰਾ ਸੂਟ ਹੈ ਜੀ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ। ਇਹ ਆ ਗਿਆ ਜੀ ਟੈਬੀ ਦੇ ਵਿੱਚ, ਬਹੁਤ ਵਧੀਆ ਟੈਬੀ ਹੈ। ਟੈਬੀ ਦੇ ਵੀ ਬਹੁਤ ਸਾਰੇ ਬ੍ਰਾਂਡ ਆਏ ਸੀ ਜੀ, ਇਹਦੇ ਵੀ ਬ੍ਰਾਂਡ ਬਹੁਤ ਆਏ ਸੀਗੇ, ਦੱਸ ਹੀ ਨਹੀਂ ਸਕਦੇ ਹੈਗੇ ਨਾ ਕਲਾਸਲ, ਬਟ ਪਤਾ ਤਾਂ ਜੀ ਸਟੱਫ ਤੋਂ ਹੀ ਲੱਗਦਾ ਜਾਂ ਤੁਹਾਨੂੰ ਕੋਲੇ ਜਾ ਕੇ ਪਤਾ ਲੱਗੂਗਾ ਕਿ ਇਹ ਕਿਹੜੀ ਟੈਬੀ ਹੈ। ਹਲਕੀ ਹੈ, ਲਾਈਟ weight ਹੈ, ਬਿਲਕੁਲ ਦੁਪੱਟੇ ਦੀ ਤਰ੍ਹਾਂ ਐਵੇਂ ਹੱਥ 'ਚ ਆਉਣ ਵਾਲੀ ਹੈ। ਅੱਠ ਸੌ ਰੁਪਏ ਦੀ ਸ਼ਰਟ ਪੀਸ ਹੈ ਜੀ ਇਹ ਵੀ ਟੈਬੀ ਦੀ, ਬਹੁਤ ਸੋਹਣੀ ਸ਼ਰਟ ਪੀਸ ਹੈ। ਇੱਕ ਇਹਦੇ ਵਿੱਚ ਪਿੰਕ ਕਲਰ ਦੀ ਵੀ ਹੈਗੀ ਸੀ, ਬਟ ਉਹ ਮੈਨੂੰ ਹੁਣ ਪਤਾ ਨਹੀਂ ਕਿੱਥੇ ਹੈ। ਅਤੇ ਲਓ ਜੀ, ਉਸ ਤੋਂ ਬਾਅਦ ਇੱਕ ਚਨੂਨ ਸ਼ਫੂਨ ਦੇ ਵਿੱਚ ਇਹ ਵਾਲਾ ਆ ਗਿਆ। ਇਹ ਸ਼ਰਟ ਪੀਸ ਰਹੂਗਾ ਜੀ ਇਕੱਲਾ। ਦੇਖੋ ਕਿੰਨਾ ਪਿਆਰਾ ਜਿਹਾ ਸ਼ਰਟ ਪੀਸ ਹੈ ਅੱਠ ਸੌ ਰੁਪਏ ਦੇ ਵਿੱਚ। ਇਹਨੂੰ ਤੁਸੀਂ ਆਫ ਵਾਈਟ ਬਾਟਮ ਨਾਲ ਪਾ ਸਕਦੇ ਹੋ, ਪਿੰਕ ਨਾਲ, ਲਾਈਟ ਫਰੋਜ਼ੀ ਨਾਲ। ਜੇ ਤੁਸੀਂ ਨਾ ਜ਼ਿਆਦਾ, ਕਈ ਭੈਣਾਂ ਇਹ ਕਹਿ ਦਿੰਦੀਆਂ ਨੇ ਜੀ, ਕਈ ਮੇਰੀਆਂ ਆਂਟੀਆਂ ਵੀ ਕਹਿ ਦਿੰਦੀਆਂ ਨੇਗੀਆਂ, ਉਹ ਕਹਿੰਦੀ ਜੀ ਸਾਨੂੰ ਲਾਈਨਿੰਗ ਵਾਲੇ ਸੂਟ ਪਾਣੇ ਔਖੇ ਲੱਗਦੇ ਨੇ। ਥੋੜ੍ਹੀ ਜਿਹੀ ਨਾ ਇਹ ਮੈਮ ਗਰੇਸ ਬਣ ਜਾਂਦੀ ਹੈ ਇਹ ਸੂਟਾਂ ਦੀ।
ਇਹ ਗਰਮੀ ਦੇ ਵਿੱਚ ਬਾਹਰ ਅੰਦਰ ਕਾਟਨ ਕਾਟਨ ਹੁੰਦੀ ਹੈ, ਚਲੋ ਉਹ ਵੀ ਮੰਨਦੇ ਆਪਾਂ, ਇਹਨਾਂ ਦੀ ਗ੍ਰੇਸ ਬਣ ਜਾਂਦੀ। ਜਿਵੇਂ ਤੁਸੀਂ ਇਹਨਾਂ ਨਾਲ ਨਾ ਕਾਟਨ ਦੀ, ਵਧੀਆ ਵਾਲੀ ਕਾਟਨ ਦੀ ਬਾਟਮ ਲਗਾ ਕੇ ਸਿਰਫ ਸ਼ਰਟ ਸ਼ਰਟ ਤੇ ਲਾਈਨਿੰਗ, ਕਿਉਂਕਿ ਲਾਈਨਿੰਗ ਤਾਂ ਲੱਗੂਗੀ, ਰਿਕੁਆਇਰਮੈਂਟ ਹੈਗੀ ਹੈ ਲਾਈਨਿੰਗ ਦੀ, ਕੱਲੀ ਸ਼ਰਟ ਲਾਈਨਿੰਗ ਵਾਲੀ ਬਣਾ ਲਿਆ ਕਰੋ, ਉਹਦੇ ਨਾਲ ਵਧੀਆ। ਅੱਜ ਕੱਲ੍ਹ ਤਾਂ ਬਹੁਤ ਸੋਹਣੀਆਂ ਕਾਟਨ ਆਈਆਂ ਹੋਈਆਂ ਨੇਗੀਆਂ, ਸਿਲਕ ਕਾਟਨ ਆਈ ਹੋਈ ਹੈ, ਡਬਲ ਟੋਨ ਸਿਲਕ ਕਾਟਨ ਆਈ ਹੋਈ, ਉਹਦੀ ਬਾਟਮ ਲੈ ਕੇ ਤੁਸੀਂ ਉਹ 'ਤੇ ਲਾਈਨਿੰਗ ਨਾ ਲਗਵਾਓ, ਸ਼ਰਟ 'ਤੇ ਲਗਵਾ ਲਓ, ਇੱਕ ਗ੍ਰੇਸਫੁਲ ਜਿਹਾ ਸੂਟ ਬਣ ਜਾਂਦਾ। ਇਹ ਵੀ ਇਕੱਲੀ ਸ਼ਰਟ ਪੀਸ ਰਹਿ ਰਿਹਾ ਆਪਣੇ ਕੋਲੇ, ਇਹ ਵੀ ਇਕੱਲਾ ਸ਼ਰਟ ਪੀਸ ਹੈਗਾ, ਇਹ ਵੀ ਤੁਸੀਂ ਲੈ ਸਕਦੇ ਹੋ ਅੱਠ ਸੌ ਰੁਪਏ ਦੇ ਵਿੱਚ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਟੈਬੀ ਦੇ ਵਿੱਚ ਆ ਗਿਆ ਜੀ, ਇਹ ਟੈਬੀ ਦੇ ਵਿੱਚ ਆ ਗਿਆ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ ਟੈਬੀ ਦਾ, ਬਹੁਤ ਪਿਆਰਾ ਸੂਟ ਹੈ ਜੀ, ਬਿਲਕੁਲ ਲਾਈਟ ਵੇਟ, ਇਹ ਗਰਮੀਆਂ ਦਾ ਹੀ ਹੈ ਜੀ, ਬਿਲਕੁਲ ਗਰਮੀਆਂ ਦਾ ਸਟੱਫ ਹੈ। ਲਓ ਜੀ, ਇਹਨੂੰ ਤੁਸੀਂ ਪੂਰਾ ਸੂਟ ਵੀ ਲੈ ਸਕਦੇ ਹੋ ਸੋਲਾਂ ਸੌ ਰੁਪਏ ਦੇ ਵਿੱਚ, ਤੁਸੀਂ ਇਕੱਲੀ ਸ਼ਰਟ ਵੀ ਆਪਣੇ ਤੋਂ ਅੱਠ ਸੌ ਰੁਪਏ ਦੀ ਲੈ ਸਕਦੇ ਹੋ। ਤੇ ਨੈਕਸਟ ਆ ਗਿਆ ਜੀ ਜਿਹੜਾ ਆਪਣਾ, ਉਹ ਆ ਗਿਆ ਜੀ ਚਨੂਨ ਸ਼ਪੂਨ ਦੇ ਉੱਤੇ। ਇਹ ਸੂਟ ਮੇਰੇ ਵੇਅਰ ਕੀਤਾ ਹੋਇਆ ਤੁਸੀਂ ਨੇ ਮਸਟਰਡ ਕਲਰ 'ਚ ਦੇਖਿਆ ਹੋਊਗਾ, ਬਹੁਤ ਜ਼ਿਆਦਾ ਡੇਲੀ ਵੇਅਰ ਕਰਦੀ ਹਾਂ ਮੈਂ, ਗਰਮੀ ਦੇ ਵਿੱਚ ਵੀ ਕਰਦੀ ਹਾਂ, ਗਰਮੀ ਦੇ ਵਿੱਚ ਵੀ ਕਰਦੀ ਹਾਂ। ਮਸ਼ਲੀਨ ਦੀ ਮੈਨੇ ਬਾਟਮ ਲਗਾਈ ਹੋਈ ਇਹਦੇ ਨਾਲ। ਇਹ ਇਕੱਲਾ ਸ਼ਰਟ ਪੀਸ ਹੈ, ਇਹ ਸ਼ਰਟ ਪੀਸ ਕੱਲਾ ਮਿਲੂਗਾ ਜੀ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ, ਇਹ ਸੱਤ ਸੌ ਦਾ ਮਿਲੂਗਾ ਜੀ। ਤੇ ਇੱਕ ਇਹ ਸ਼ਰਟ ਪੀਸ ਆ ਗਿਆ ਜੀ, ਇਹ ਵੀ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ ਮਿਲੂਗਾ ਜੀ ਸ਼ਰਟ ਪੀਸ। ਇਹਦੇ ਨਾਲ ਬਾਟਮ ਵੀ ਹੈਗੀ ਹੈ, ਇਹ ਚੰਦੇਰੀ ਸਿਲਕ ਦੀ ਹੈਗੀ ਹੈ ਜੀ, ਇਹਦੇ ਤੇ ਲਾਈਨਿੰਗ ਦੀ ਵੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ, ਜੇ ਲਗਵਾਉਣੀ ਹੈ ਤੁਸੀਂ ਇਕੱਲੇ ਗੋਡਿਆਂ ਤੇ ਲਗਵਾ ਸਕਦੇ ਹੋ ਚੰਦੇਰੀ ਦੀ। ਤੇ ਲਓ ਜੀ, ਇਹ ਸੱਤ ਸੌ ਰੁਪਏ ਦੀ ਸ਼ਰਟ ਰਹੂਗੀ। ਇਹ ਚਨੂਨ ਸ਼ਪੂਨ ਦੇ ਨੇ ਦੋਨੋਂ। ਇਹਦੇ ਨਾਲ ਦਾ ਪਰਪਲ ਕਲਰ ਦਾ ਇਹ ਵਾਲਾ ਕਲਰ ਕੱਲ੍ਹ ਹੀ ਆਪਣੇ ਕੋਲੇ ਬਾਟਮ ਕਰੇਪ ਦੀ ਡਾਈ ਹੋ ਕੇ ਗਈ ਹੈ। ਬਹੁਤ ਸਾਰੀਆਂ ਭੈਣਾਂ ਕਰੇਪ ਨੂੰ ਪਸੰਦ ਕਰਦੀਆਂ ਨੇ ਜੀ, ਉਹ ਕਹਿੰਦੀਆਂ ਨੇ ਜੀ ਮਸ਼ਲੀਨ ਨਹੀਂ ਅਸੀਂ ਲੈਣੀ ਹੈਗੀ। ਕੱਲ੍ਹ ਹੀ ਆਪਣੇ ਇੱਕ ਕਸਟਮਰ ਦੀ, ਉਹ ਮੇਰੀ ਵੀਡੀਓ ਚੈੱਕ ਵੀ ਕਰ ਰਹੇ ਹੋਣਗੇ ਜੀ, ਕੱਲ੍ਹ ਜਾਂ ਪਰਸੋਂ ਸ਼ਾਇਦ ਗਈ ਹੈਗੀ। ਤੇ ਪਹਿਲਾਂ ਵੀ ਆਪਣੇ ਭੈਣਾਂ ਕੋਲੇ ਬਹੁਤ ਕੋਲੇ ਗਈਆਂ ਨੇ, ਜਿਹੜੀਆਂ ਜਿਹੜੀਆਂ ਕੋਲੇ ਗਏ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਮੈਂਟ ਬਾਕਸ 'ਚ ਕਿ ਸਾਡੇ ਕੋਲ ਇਹ ਸੂਟ ਆ ਚੁੱਕੇ ਨੇਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵੀ ਟੈਬੀ ਲਾਈਨਿੰਗ ਦੇ ਵਿੱਚ ਹੈਗਾ। ਇਹ ਤਾਂ ਜੀ ਮੈਂ ਨਾ ਪੂਰਾ ਸੂਟ ਹੈ, ਇਹ ਮੈਂ ਖੁਦ ਆਪਣੇ ਲਈ ਸੋਚ ਰਹੀ ਸੀ ਕਿ ਵੀ ਵਾਈਟ ਕਲਰ ਦੀ ਬਾਟਮ ਦੇ ਉੱਤੇ ਬਹੁਤ ਵਧੀਆ ਇੰਬੋਰਡਰੀ ਕਰਵਾ ਕੇ ਇਹਦੀ ਸ਼ਰਟ ਬਣਾ ਲੈਂਦੇ ਆਂਗੇ। ਜੇ ਤੁਸੀਂ ਪੂਰਾ ਸੂਟ ਲੈਣਾ ਚਾਹੁੰਦੇ ਹੋ, don't worry, ਤੁਸੀਂ ਸੂਟ ਲੈ ਸਕਦੇ ਹੋਗੇ। ਸ਼ਰਟ ਲੈਣਾ ਚਾਹੁੰਦੇ ਹੋ, ਸ਼ਰਟ ਲੈ ਸਕਦੇ ਹੋ। ਜੇ ਤੁਸੀਂ ਮੈਚਿੰਗ ਇਹਦਾ ਵਾਈਟ ਨਾਲ ਲੈਣਾ ਚਾਹੁੰਦੇ ਹੋ ਜਾਂ ਇਹਦੇ ਨਾਲ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋਗੇ, ਉਹ ਅਲੱਗ-ਅਲੱਗ ਪ੍ਰਾਈਜ਼ ਹੋਣਗੇ ਜੀ। ਮੈਂ ਪੂਰੇ ਆਲ ਓਵਰ ਸੂਟ ਦਾ ਸੋਲਾਂ ਸੌ ਪ੍ਰਾਈਜ਼ ਦੱਸ ਰਹੀ ਹਾਂ, ਅੱਠ ਸੌ ਰੁਪਏ ਸ਼ਰਟ ਦਾ ਪ੍ਰਾਈਜ਼ ਦੱਸ ਰਹੀ ਹਾਂ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਔਰਗੈਂਜ਼ਾ ਦੇ ਵਿੱਚ। ਔਰਗੈਂਜ਼ਾ ਦਾ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਜੀ, ਅਲੱਗ-ਅਲੱਗ ਔਰਗੈਂਜ਼ਾ ਹੈਗੀ। ਇੱਕ ਖੜੀ ਖੜੀ ਔਰਗੈਂਜ਼ਾ ਹੁੰਦੀ ਹੈ, ਇੱਕ ਸੌਫਟ ਔਰਗੈਂਜ਼ਾ ਹੁੰਦੀ ਹੈਗੀ, ਬਿਲਕੁਲ ਸੌਫਟ। ਉਹ ਵਾਲੀ ਔਰਗੈਂਜ਼ਾ ਆਪਾਂ ਰੱਖਦੇ ਨਹੀਂ ਹੈਗੇ, ਜਿਹੜੀ ਖੜੀ ਖੜੀ ਹੁੰਦੀ ਹੈ ਜੀ, ਤਿੰਨ ਚਾਰ ਸੌ ਦਾ ਸੂਟ ਵੀ ਆ ਜਾਂਦਾ ਜੀ ਉਹ ਤਾਂ। ਲਓ ਜੀ, ਇਹ ਵੀ ਤੁਹਾਨੂੰ, ਇਹ ਪਹਿਲਾਂ ਆਪਾਂ ਦੋ ਹਜ਼ਾਰ ਦੇ ਵਿੱਚ ਸੂਟ ਹਜ਼ਾਰ ਰੁਪਏ ਦੀ ਸ਼ਰਟ ਦੇ ਚੁੱਕੇ ਹਾਂ ਇਹਦੇ ਵਿੱਚੋਂ ਕਿਸੇ ਭੈਣ ਨੂੰ। ਉਹ ਮੇਰੀ ਵੀਡੀਓ ਦੇਖੂਗੀ, ਕਹਿਣਗੇ ਵੀ ਸਾਨੂੰ ਹਜ਼ਾਰ ਦੀ ਸ਼ਰਟ ਲਾਈ ਸੀਗੀ, ਬਟ ਇਹ ਆਪਾਂ ਤੁਹਾਨੂੰ ਸੱਤ ਸੌ ਰੁਪਏ ਦੀ ਸ਼ਰਟ ਦੇ ਰਹੇ ਹਾਂ, ਸਿਰਫ ਸੱਤ ਸੌ ਰੁਪਏ ਦੀ ਸ਼ਰਟ। ਉਸ ਤੋਂ ਬਾਅਦ ਆ ਗਿਆ ਜੀ ਇਹ ਆਪਣੇ ਕੋਲੇ ਆ ਬੇਗਮ ਸਿਲਕ ਐਸ ਕੇ ਦਾ। ਮੇਰਾ ਆਪਣਾ ਪਰਪਲ ਕਲਰ ਦਾ ਸੂਟ ਦੇਖਿਆ ਹੈਗਾ ਤੁਸੀਂ ਨੇ ਬੇਗਮ ਸਿਲਕ ਦਾ। ਨਾ ਤਾਂ ਇਹ ਚੁੱਭਦਾ ਹੈਗਾ ਬਿਲਕੁਲ ਨਹੀਂ, ਇੰਨਾ ਕੁ ਜ਼ਿਆਦਾ ਸੋਹਣਾ, ਜੇ ਤੁਸੀਂ ਕਹੋ ਤਾਂ ਮੈਂ ਪਿੱਕ ਲਗਾ ਦੂੰਗੀ ਨਾਲ। ਇਹ ਸੂਟ ਦੇ ਵਿੱਚ ਇੰਨਾ ਕੁ ਸੋਹਣਾ, ਇੰਨੀ ਕੁ ਗ੍ਰੇਸ ਦਿੰਦਾ ਇਹ ਸੂਟ ਬਹੁਤ ਜ਼ਿਆਦਾ। ਇਹਦੇ ਤੇ ਹੈਂਡ ਵਰਕ ਵੀ ਹੋਏ ਨੇ ਜੀ, ਹੈਂਡ ਵਰਕ ਵੀ ਹੋਏ ਨੇ, ਮਸ਼ੀਨ ਵਰਕ, ਆਰੀ ਵਰਕ ਕਰਵਾ ਸਕਦੇ ਹੋ ਤੁਸੀਂ, ਇੱਦਾਂ ਵੀ ਪਾ ਸਕਦੇ ਹੋਗੇ। ਜਿਹੜੀ ਇਹ ਸ਼ਰਟ ਹੈ ਇਹ ਤੁਹਾਨੂੰ ਪਊਗੀ ਜੀ, ਵੈਸੇ ਹਜ਼ਾਰ ਰੁਪਏ ਦੀ ਹੈ, ਮੇਰਾ ਦੇਣ ਨੂੰ ਦਿਲ ਨਹੀਂ ਕਰ ਰਿਹਾ, ਪਰ ਅੱਜ ਅੱਠ ਸੌ ਦਾ ਰੇਟ ਹੈ ਤਾਂ ਅੱਠ ਸੌ 'ਚ ਹੀ ਦੇਵਾਂਗੇ ਜੀ ਇਹ ਸ਼ਰਟ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸੂਟ। ਇਹ ਵੀ ਔਰਗੈਂਜ਼ਾ ਦੇ ਵਿੱਚ ਹੈ, ਵਿੱਚ ਬੂਟੀ ਬਣੀ ਹੋਈ ਹੈ, ਟਾਈ ਡਾਈ ਦਾ ਸੂਟ ਹੈ। ਇਹ ਸੂਟ ਤੁਸੀਂ ਪਹਿਲਾਂ ਵੀ ਜਿਹੜੀਆਂ ਭੈਣਾਂ ਲੈ ਚੁੱਕੀਆਂ ਨੇਗੀਆਂ, ਸਤਾਰਾਂ ਸੌ ਰੁਪਏ ਦਾ ਸੂਟ ਸੀ ਜੀ। ਅੱਜ ਇਹਦਾ ਰੇਟ ਸਤਾਰਾਂ ਸੌ ਕੱਟ ਕੇ ਚੌਦਾਂ ਸੌ ਰੁਪਏ ਹੋ ਗਿਆ ਜੀ। ਚੌਦਾਂ ਸੌ ਰੁਪਏ ਦਾ ਇਹ ਪੂਰਾ ਸੂਟ ਆਪਾਂ ਤੁਹਾਨੂੰ ਦੇ ਰਹੇ ਹਾਂਗੇ। ਉਸ ਤੋਂ ਬਾਅਦ ਆ ਗਿਆ ਜੀ ਮੌਲੀ ਸਿਲਕ। ਇਹ ਕਰਸ਼ ਜਿਹਾ ਬਣਿਆ ਹੁੰਦਾ ਮੌਲੀ ਸਿਲਕ ਦਾ, ਇੰਨਾ ਕੁ ਜ਼ਿਆਦਾ ਨਵਾਂ ਸਟੱਫ ਹੈਗਾ। ਨਵੇਂ ਨਵੇਂ ਸਟੱਫ ਲੈ ਕੇ ਆ ਰਹੇ ਹਾਂ ਜੀ ਤੁਹਾਡੇ ਲਈ ਆਪਾਂ। ਐਸ ਕੇ ਦਾ ਹੈਗਾ ਜੀ, ਅੱਛਾ ਬ੍ਰਾਂਡ ਹੈ, ਮੌਲੀ ਸਿਲਕ ਦਾ ਸੂਟ ਰਹੂਗਾ, ਕਰਸ਼ ਬਣਿਆ ਹੋਇਆ ਇੱਦਾਂ। ਲਓ ਜੀ, ਇਹ ਵੀ ਤੁਹਾਨੂੰ ਮਿਲੂਗੀ ਅੱਠ ਸੌ ਦੀ ਸ਼ਰਟ ਪੀਸ। ਉਸ ਤੋਂ ਬਾਅਦ ਫਿਰ ਔਰਗੈਂਜ਼ਾ ਦਾ ਆ ਗਿਆ ਜੀ, ਸ਼ਰਟ ਪੀਸ ਆ ਗਿਆ। ਇਹ ਵੀ ਸੱਤ ਸੌ ਦੀ ਸ਼ਰਟ ਪੀਸ ਰਹੂਗੀ ਜੀ। ਤੁਹਾਨੂੰ ਔਰਗੈਂਜ਼ਾ ਦੀ ਵਾਰ-ਵਾਰ ਦੱਸਣ ਦੀ ਲੋੜ ਹੀ ਨਹੀਂ ਕਿ ਆਪਣੇ ਕੋਲੇ ਔਰਗੈਂਜ਼ਾ ਵਧੀਆ ਵਾਲਾ ਹੁੰਦਾ ਹੈਗਾ। ਉਸ ਤੋਂ ਬਾਅਦ ਆ ਗਿਆ ਟੈਬੀ ਦਾ ਜੀ। ਇਹਦੇ ਨਾਲ ਵੀ ਤੁਸੀਂ ਵਾਈਟ ਬਾਟਮ ਲਗਵਾ ਸਕਦੇ ਹੋਗੇ। ਜੇ ਤੁਸੀਂ ਸਾਰੇ ਇੱਦਾਂ ਹੀ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ, ਪਰਪਲ ਲਗਵਾ ਸਕਦੇ ਹੋ, ਮਿਊਨ ਕਲਰ ਲਗਵਾ ਸਕਦੇ ਹੋ। ਸਤਾਰਾਂ ਸੌ ਦਾ ਪੂਰਾ ਸੂਟ ਹੈ ਜੀ। ਜੇ ਆਪਣੀਆਂ ਮੰਮੀ ਆਂਟੀਆਂ ਦੇ ਲਈ ਲੈਣਾ, ਉਹ ਵਰਕ ਵਾਲੇ ਸੂਟ ਪਸੰਦ ਨਹੀਂ ਕਰਦੀਆਂ ਹੈਗੀਆਂ, ਤਾਂ ਉਹਨਾਂ ਦੇ ਲਈ ਤੁਸੀਂ ਇਹ ਸੂਟ ਲੈ ਸਕਦੇ ਹੋ। ਸਤਾਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਇਹ ਸਾਰੇ ਸੂਟ ਅੱਜ ਦੇ ਆਪਣੇ ਕੋਲੇ ਹੈਗੇ ਸੀ ਜੀ। ਜਿਹੜਾ ਸੂਟ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋਗੇ। ਲਓ ਜੀ, ਅੱਜ ਦੀ ਵੀਡੀਓ ਆਪਣੀ ਇਹ ਰਹੂਗੀ ਜੀ। ਪਿਆਰੇ ਪਿਆਰੇ ਸੂਟ ਇਹ ਆਪਣੇ ਫੈਸਟੀਵਲ ਦੇ ਲਈ, ਤੀਆਂ ਦੇ ਲਈ, ਰੱਖੜੀ ਦੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ। Thank you.